ਅੱਜ ਭਾਰਤੀ ਜਨਤਾ ਪਾਰਟੀ ਬਠਿੰਡਾ ਅਰਬਨ ਜੋ ਕੱਲ ਘਟਨਾ ਹੋਈ ਹੈ ਪਾਰਲੀਮੈਂਟ ਦੇ ਵਿੱਚ, ਔਰ ਜਿਹੜਾ ਕਾਂਗਰਸ ਪਾਰਟੀ ਅਤੇ ਉਹਨਾਂ ਦੇ ਗੱਠਜੋੜ ਦੇ ਭਾਈਵਾਲ ਬੈਨਰਜੀ ਵੱਲੋਂ ਇੱਕ ਸਵਾਂਗ ਰਚ ਕੇ ਜਿੱਥੇ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਹੈ, ਨਾਲ ਸਾਡੀਆਂ ਸੰਵਿਧਾਨਕ ਸੰਸਥਾਵਾਂ ਹੈ ਜਿਹੜੇ ਇੱਕ ਲੋਕਤੰਤਰ ਦਾ ਇੱਕ ਸਤੰਭ ਨੇ, ਉਹਨਾਂ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਮੈਂ ਇਹ ਗੱਲ ਹਿੰਦੁਸਤਾਨ ਦੇ ਲੋਕ ਭਲੀ ਭਾਂਤੀ ਵਾਕਫ ਨੇ ਕਿ ਕਾਂਗਰਸ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਇੱਕੋ ਇੱਕ ਗੱਲ ਤੋਂ ਦੁਖੀ ਹੈ ਕਿ ਅਸੀਂ ਸਰਕਾਰ ਤੋਂ ਬਾਹਰ ਬੈਠੇ ਹਾਂ। ਸਰਕਾਰ ਤੋਂ ਬਾਹਰ ਦੇਸ਼ ਦੀ ਜਨਤਾ ਨੇ ਬਿਠਾਇਆ ਔਰ ਦੇਸ਼ ਦੀ ਜਨਤਾ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਣ ਵਾਲੀ ਪਾਰਟੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਦੇ ਕੇ ਜਿੱਥੇ ਦੋ ਵਾਰੀ ਸ਼੍ਰੀ nrinder modi ਜੀ ਨੂੰ ਪ੍ਰਧਾਨ ਮੰਤਰੀ ਬਣਾਇਆ ਤੇ ਆਉਣ ਵਾਲੇ ਟਾਈਮ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਉਣ ਨੂੰ ਤਿਆਰ ਹੈ। ਪਰ ਕਾਂਗਰਸ ਪਾਰਟੀ ਨੂੰ ਇਹ ਗੱਲ ਹਜ਼ਮ ਨਹੀਂ ਹੋ ਰਹੀ। ਉਹ ਕਿਸੇ ਵੀ ਤਰੀਕੇ ਨਾਲ ਕਿਤੇ ਈ ਵੀ ਐਮ ਤੇ, ਕਿਤੇ ਈ ਡੀ ਤੇ, ਕਿਤੇ ਸਰਕਾਰੀ ਸੰਸਥਾਵਾਂ ਦੇ ਨਾਮ ਦੇ ਉੱਤੇ ਇੱਕ ਵਿਰੋਧ ਕਰਕੇ ਇੱਕ ਇਸ ਤਰ੍ਹਾਂ ਦਾ ਮਾਹੌਲ ਖੜਾ ਕਰਨਾ ਚਾਹੁੰਦੀ ਹੈ ਜਿਹਦੇ ਨਾਲ ਦੇਸ਼ ਦੇ ਵਿੱਚ ਅਰਾਜਕਤਾ ਫੈਲੇ, ਜਿਹਦੇ ਨਾਲ ਅਮਨ ਕਾਨੂੰਨ ਖਤਮ ਹੋਵੇ ਔਰ ਜੋ ਹਿੰਦੁਸਤਾਨ ਤਰੱਕੀ ਕਰ ਰਿਹਾ ਹੈ ਉਸ ਰਸਤੇ ਤੋਂ ਪਾਸੇ ਹਟ ਜੇ। ਔਰ ਉਹ ਕਹਿੰਦੇ ਕਿ ਸ਼ਾਇਦ ਸਾਡੀ ਕਿਤੇ ਵਾਰੀ ਆ ਜੇ, ਪਰ ਗੱਲ ਉਹਨਾਂ ਨੂੰ ਗੱਲ ਸੋਚਣ ਦੀ ਲੋੜ ਹੈ। ਤੁਹਾਨੂੰ ਵਿਜ਼ਨ ਦਿਖਾਉਣਾ ਪੈਣਾ ਹੈ, ਤੁਹਾਨੂੰ ਲੋਕਾਂ ਨੂੰ ਦੱਸਣਾ ਪੈਣਾ ਕਿ ਅਸੀਂ ਕੀ ਕਰਾਂਗੇ। ਇੱਕ ਪਾਸੇ ਆਦਮੀ ਸਵਾਂਗ ਰਚ ਰਿਹਾ ਹੈ ਤੇ ਉਸ ਪ੍ਰਧਾਨ ਮੰਤਰੀ ਦਾ ਦਾਅਵੇਦਾਰ ਉਹ ਪ੍ਰਿੰਸ, ਉਹ ਰਾਜਕੁਮਾਰ ਪੱਪੂ ਸ਼ਾਹੀ ਦੇ ਵਿੱਚ ਉਹ ਵੀਡੀਓ ਦੇ ਵਿੱਚ ਕੈਚ ਕਰ ਰਿਹਾ ਹੈ। ਸਮਝਾਉਣ ਦੀ ਬਜਾਏ ਇਹ ਤੋਂ ਪਤਾ ਲੱਗਦਾ ਹੈ ਕਿ ਜਿਹੜੇ ਕਾਂਗਰਸ ਪਾਰਟੀ ਜਿਹਨੂੰ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੀ ਹੈ ਉਹ ਮਤਲਬ ਨਾਕਾਬਲ ਹੈ, ਇਹ ਆਪਦੀਆਂ ਹਰਕਤਾਂ ਤੋਂ ਦੱਸ ਰਿਹਾ। ਤੇ ਮੈਂ ਕਹਿ ਸਕਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਬਦਨਾਮ ਕਰਨ ਲਈ, ਸੰਸਥਾਵਾਂ ਨੂੰ ਬਦਨਾਮ ਕਰਨ ਲਈ ਔਰ ਹਿੰਦੁਸਤਾਨ ਜੋ ਤਰੱਕੀ ਦੀਆਂ ਰਸਤੇ ਤੇ ਜਾ ਰਿਹਾ, ਵਰਲਡ ਪਾਵਰ ਬਣ ਜਾ ਰਿਹਾ, ਉਹਨੂੰ ਰੋਕਣ ਲਈ ਔਰ ਕਾਂਗਰਸ ਪਾਰਟੀ ਮਤਲਬ ਇੱਥੋਂ ਤੱਕ ਵੀ ਉਹਦੀ ਹਾਲਾਤ ਹੋ ਗਏ ਨੇ ਵੀ ਕਿਸੇ ਵੀ ਢੰਗ ਨਾਲ ਸਾਨੂੰ ਸਰਕਾਰ ਬਣੇ, ਸਰਕਾਰ ਚਾਹੇ ਦੇਸ਼ ਕਿਤੇ ਜਾਏ ਜਾਂ ਕੋਈ ਪ੍ਰੋਗਰੈਸ ਕਿਤੇ ਜਾਏ, ਤਰੱਕੀ ਕਿਤੇ ਜਾਏ, ਪਰ ਸਾਨੂੰ ਸਰਕਾਰ ਮਿਲੇ। ਇਸ ਤਰ੍ਹਾਂ ਦੀ ਹਰਕਤਾਂ ਕਰਦੇ ਹਾਂ, ਅਸੀਂ ਨਿੰਦਾ ਕਰਦੇ ਹਾਂ। ਔਰ ਅਸੀਂ ਅੱਜ ਕਾਂਗਰਸ ਦਾ ਔਰ ਮੁਖਰਜੀ ਦਾ ਅੱਜ ਪੁਤਲਾ ਫੂਕ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਹਿੰਦੁਸਤਾਨ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਲਹਿਰ ਚੱਲੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਦਾ ਜਿਹੜਾ ਹੈਗਾ ਸੂਪੜਾ ਸਾਫ਼ ਹੋਣਾ।
ਇਹ ਸਿਆਸਤ ਵਿੱਚ ਇਹੋ ਜਿਹੀ ਗੱਲ ਕਿਉਂ ਆ ਗਈ ਹੁਣ, ਜਿਹੜੇ ਕਿ ਨਿੱਜੀ ਜ਼ਿੰਦਗੀ ਨਾਲ ਵੀ ਖਿਲਵਾੜ ਕਰਨ ਲੱਗ ਜਾਂਦੇ ਆ ਜੀ?
ਮੈਂ ਉਹੀ ਗੱਲ ਕਰ ਰਿਹਾ ਹਾਂ ਕਿ ਇੱਥੋਂ ਤੱਕ ਨਿਗਾਰ ਆ ਗਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨੂੰ ਗਾਲਾਂ, ਉਹਨਾਂ ਦੇ ਪਰਿਵਾਰ ਨੂੰ ਗਾਲਾਂ, ਉਹਨਾਂ ਦੇ ਬਾਪ ਨੂੰ ਗਾਲਾਂ, ਪ੍ਰਧਾਨ ਮੰਤਰੀ ਦੀ ਮਾਤਾ ਨੂੰ ਗਾਲਾਂ, ਔਰ ਔਰ ਜੋ ਵੀ ਸੰਵਿਧਾਨਕ ਸੰਸਥਾ ਤੇ ਬੈਠਾ ਹੈ ਉਹਦੇ ਨਿੱਜੀ ਪਰਿਵਾਰਕ ਮਸਲਿਆਂ ਤੇ ਜਾਂ ਉਹਨਾਂ ਦੀਆਂ ਜਿਹੜੀਆਂ ਆਪਦੀਆਂ ਨਿੱਜੀ ਰਾਏ ਹੈ ਉਹਨਾਂ ਦੇ ਉੱਤੇ ਜਿਹੜਾ ਹਮਲਾ ਕਰਨਾ, ਮੈਂ ਕਹਿੰਦਾ ਸਭ ਤੋਂ ਮਾੜਾ ਹੈ।